ਇੱਕ ਗੱਲ ਮੈਨੂੰ ਸੱਚੋ ਸੱਚ ਦੱਸਿਓ ਵੀ ਕੀ ਤੁਹਾਡੇ ਨਾਲ ਕਦੇ ਇਦਾਂ ਹੋਇਆ? ਤੁਸੀਂ ਬਹੁਤ ਚੰਗੇ ਬਣੇ ਰਹੇ, ਹਰ ਕਿਸੇ ਦੀ ਮਦਦ ਕੀਤੀ, ਹਰ ਬੰਦੇ ਦੇ ਕੰਮ ਆਉਣ ਦੀ ਕੋਸ਼ਿਸ਼ ਕੀਤੀ, ਪਰ ਅੰਤ ਦੇ ਵਿੱਚ ਕੀ ਹੋਇਆ? ਤੁਹਾਡਾ ਫਾਇਦਾ ਉਠਾਇਆ ਗਿਆ, ਤੁਹਾਡੀ ਕਿਸੇ ਨੇ ਕਦਰ ਨਹੀਂ ਕੀਤੀ ਤੇ ਬਾਅਦ ਦੇ ਵਿੱਚ ਤੁਹਾਨੂੰ ਪਿੱਛੇ ਕਰ ਦਿੱਤਾ ਗਿਆ। ਤੇ ਜੇ ਹਾਂ, ਤਾਂ ਇਹ ਕਹਾਣੀ ਸਿਰਫ ਤੁਹਾਡੇ ਇਕੱਲਿਆਂ ਦੀ ਨਹੀਂ ਹੈਗੀ, ਬਹੁਤ ਸਾਰੇ ਸਾਫ਼ ਦਿਲ ਲੋਕਾਂ ਦੇ ਨਾਲ ਇਦਾਂ ਹੀ ਹੁੰਦਾ, ਕਿਉਂਕਿ ਸਾਫ਼ ਦਿਲ ਤੇ ਚੰਗੇ ਇਨਸਾਨ ਦੇ ਅੰਦਰ, ਉਹਦੇ ਮਨ ਦੇ ਵਿੱਚ ਕੋਈ ਵੀ ਮੈਲ ਨਹੀਂ ਹੁੰਦੀ, ਕੁਝ ਵੀ ਇਦਾਂ ਦਾ ਨਹੀਂ ਹੁੰਦਾ ਵੀ ਉਹ ਕਿਸੇ ਦੇ ਨਾਲ ਕੋਈ ਬੇਈਮਾਨੀ ਕਰੂਗਾ। ਉਹ ਹਰ ਇੱਕ ਦੇ ਕੰਮ ਆਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਦੂਜਿਆਂ ਦਾ ਸਵਾਰ ਦਿਆਂ, ਪਰ ਉਸੇ ਬੰਦੇ ਨੂੰ ਲਾਸਟ ਤੇ ਆ ਕੇ ਨਕਾਰ ਦਿੱਤਾ ਜਾਂਦਾ, ਉਹਦੀ ਕੋਈ ਕਦਰ ਨਹੀਂ ਪੈਂਦੀ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਸੇ ਕੌੜੀ ਸੱਚਾਈ ਦੇ ਬਾਰੇ। ਬੁਰੇ ਬਣੋ ਤਾਂ ਹੀ ਦੁਨੀਆ ਝੁਕੇਗੀ, ਨਹੀਂ ਤਾਂ ਇਹ ਦੁਨੀਆ ਤੁਹਾਨੂੰ ਮਿਟਾ ਦੇਵੇਗੀ। ਪਰ ਇੱਥੇ ਇੱਕ ਗੱਲ ਸਮਝੋ, ਬੁਰਾ ਬਣਨ ਦਾ ਮਤਲਬ ਬੇਈਮਾਨ ਬਣਨਾ ਨਹੀਂ ਹੈਗਾ। ਬੁਰੇ ਬਣਨ ਦਾ ਅਸਲੀ ਮਤਲਬ ਕੀ ਹੈ? ਆਓ ਅੱਗੇ ਸਿਰਫ ਤਿੰਨ ਮਿੰਟ ਦੇ ਵਿੱਚ ਤੁਹਾਨੂੰ ਐਕਸਪਲੇਨ ਕਰ ਦਿੰਦਾ। ਬੁਰਾ ਬਣਨ ਦਾ ਅਸਲੀ ਮਤਲਬ, ਇੱਕ ਦੋ ਨਾ ਕਹਾਵਤਾਂ ਮੈਨੂੰ ਯਾਦ ਆਉਂਦੀਆਂ, ਕਹਿੰਦੇ ਹੁੰਦੇ ਆ ਵੀ ਸਿੱਧੇ ਦਰਖਤ ਨੂੰ ਸਭ ਤੋਂ ਪਹਿਲਾਂ ਵੱਢਿਆ ਜਾਂਦਾ, ਤੇ ਦੂਜੀ ਇਹ ਆ ਵੀ ਜੇ ਕਹਿੰਦੇ ਸਮੁੰਦਰ ਦਾ ਪਾਣੀ ਖਾਰਾ ਨਾ ਹੁੰਦਾ ਨਾ, ਤੇ ਲੋਕਾਂ ਨੇ ਉਹਨੂੰ ਵੀ ਮੁਕਾ ਦੇਣਾ ਸੀ। ਤੇ ਜਦੋਂ ਆਪਾਂ ਇੱਥੇ ਗੱਲ ਕਰਦੇ ਨਾ ਵੀ ਥੋੜੇ ਜਿਹੇ ਬੁਰੇ ਬਣੋ, ਤਾਂ ਇੱਥੇ ਇਹਦਾ ਮਤਲਬ ਇਹ ਹੈ ਵੀ ਆਪਣੀ ਵੈਲਿਊ ਨੂੰ ਪਛਾਣੋ, ਆਪਣੀ ਕਦਰ ਕਰੋ ਤੇ ਡਿਫੈਂਸ ਦੇ ਵਿੱਚ ਆ ਜਾਓ। ਆਪਣੀਆਂ ਹੱਦਾਂ ਤੈਅ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਲੋਕ ਤੁਹਾਡਾ ਵਕਤ ਬਰਬਾਦ ਕਰਦੇ ਆ, ਜਦੋਂ ਲੋਕ ਤੁਹਾਡਾ ਸਮਾਂ ਖਰਾਬ ਕਰਦੇ ਆ, ਜਦੋਂ ਫਿਰ ਤੁਹਾਨੂੰ ਮੁਫਤ ਦੇ ਵਿੱਚ ਆਪਣਾ ਕੰਮ ਕਰਨ ਦੇ ਲਈ ਕਹਿ ਦਿੰਦੇ ਆ, ਕਿਤੇ ਵੀ ਲੈ ਕੇ ਚਲੇ ਜਾਂਦੇ ਆ, ਤਾਂ ਉਹਨਾਂ ਨੂੰ ਨਾ ਕਹਿਣਾ ਸਿੱਖੋ। ਜੇ ਤੁਸੀਂ ਹਰ ਵੇਲੇ ਹਾਂ ਕਹੋਗੇ ਨਾ, ਹਰ ਵੇਲੇ ਦੂਜਿਆਂ ਦੇ ਲਈ ਅਵੇਲੇਬਲ ਰਹੋਗੇ, ਤਾਂ ਤੁਸੀਂ ਇੱਕ ਬਹੁਤ ਹੀ ਈਜ਼ੀ ਟਾਰਗੇਟ ਬਣ ਜਾਂਦੇ ਲੋਕਾਂ ਦੇ ਲਈ। ਇਸੇ ਕਰਕੇ ਆਪਣੀਆਂ ਹੱਦਾਂ ਥੋੜ੍ਹੀਆਂ ਜਿਹੀਆਂ ਸਖਤ ਕਰਕੇ ਰੱਖੋ। ਜਿਵੇਂ ਕਹਿੰਦੇ ਹੁੰਦੇ ਨੇ ਵੀ ਖਾਨਦਾਨੀ ਬੰਦਿਆਂ ਦੇ ਕੁਝ ਅਸੂਲ ਹੁੰਦੇ ਆ, ਉਵੇਂ ਅਸੂਲ ਆਪਣੀ ਜ਼ਿੰਦਗੀ ਦੇ ਵਿੱਚ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ। ਦੂਜੀ ਗੱਲ, ਇਹ ਜ਼ਰੂਰੀ ਨਹੀਂ ਹੈਗਾ ਵੀ ਹਰ ਵੇਲੇ ਚੰਗੇ ਹੀ ਬਣੇ ਰਹੋ। ਆਪਣੀ ਸਫਲਤਾ ਜਾਂ ਆਪਣੀ ਖੁਸ਼ੀ ਨੂੰ ਪਿੱਛੇ ਛੱਡ ਕੇ ਦੂਜਿਆਂ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਰਹਿਣਾ, ਇਹ ਚੀਜ਼ ਅੱਜ ਹੀ ਬੰਦ ਕਰ ਦਿਓ। ਜਦੋਂ ਤੁਸੀਂ ਹਰ ਕਿਸੇ ਦੇ ਕੰਮ ਆਉਣ ਦੀ ਕੋਸ਼ਿਸ਼ ਕਰਦੇ ਆ ਨਾ, ਜਦੋਂ ਤੁਸੀਂ ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਤੁਸੀਂ ਆਪਣੀ ਅਸਲ ਜਿਹੜੀ ਪਛਾਣ ਹੈ ਉਹਨੂੰ ਮਿਟਾ ਦਿੰਦੇ ਆ, ਉਹਨੂੰ ਖਤਮ ਕਰ ਦਿੰਦੇ ਆ। ਸੋ ਹਮੇਸ਼ਾ ਆਪਣੀ ਪ੍ਰਾਇਓਰਟੀ ਆਪਣੇ ਹੱਥ ਦੇ ਵਿੱਚ ਰੱਖੋ। ਅਗਲੀ ਗੱਲ, ਹੁਣ ਕਿਉਂ ਦੁਨੀਆ ਤੁਹਾਡੇ ਅੱਗੇ ਝੁਕੇਗੀ ਤੇ ਜਾਂ ਫਿਰ ਕਿਉਂ ਦੁਨੀਆ ਤੁਹਾਨੂੰ ਮਿਟਾ ਦੇਵੇਗੀ? ਜਦੋਂ ਤੁਸੀਂ ਬੁਰੇ ਬਣਦੇ ਆ ਨਾ, ਮਤਲਬ ਥੋੜ੍ਹੇ ਜਿਹੇ ਸਮਝਦਾਰ ਹੋ ਜਾਂਦੇ ਆ, ਜਦੋਂ ਤੁਸੀਂ ਆਪਣੇ ਆਪ ਨੂੰ ਪ੍ਰਾਇਓਰਟੀ ਦੇਣ ਲੱਗ ਪੈਂਦੇ ਆ, ਪਹਿਲਾਂ ਆਪਣਾ ਸੋਚਣ ਲੱਗ ਪੈਂਦੇ ਆ, ਤਾਂ ਲੋਕ ਇਹ ਗੱਲ ਚੰਗੀ ਤਰ੍ਹਾਂ ਸਮਝ ਜਾਂਦੇ ਆ ਵੀ ਹੁਣ ਤੁਹਾਡਾ ਫਾਇਦਾ ਨਹੀਂ ਚੱਕਿਆ ਜਾ ਸਕਦਾ, ਹੁਣ ਤੁਹਾਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ। ਫੇਰ ਲੋਕ ਤੁਹਾਡੇ ਫੈਸਲਿਆਂ ਦੀ ਤੇ ਤੁਹਾਡੇ ਸਮੇਂ ਦੀ ਇੱਜ਼ਤ ਕਰਨਗੇ, ਤੇ ਇਸੇ ਨੂੰ ਹੀ ਆਪਾਂ ਝੁਕਣਾ ਕਹਿ ਦਿੰਦੇ ਆ। ਉਹੀ ਲੋਕ ਜਿਹੜੇ ਤੁਹਾਨੂੰ ਬੇਵਕੂਫ ਬਣਾਉਣ ਦੀ ਤਾਂਘ 'ਚ ਰਹਿੰਦੇ ਆ, ਉਹੀ ਤੁਹਾਡੇ ਅੱਗੇ ਝੁਕਦੇ ਆ, ਉਹੀ ਤੁਹਾਡੀ ਇੱਜ਼ਤ ਕਰਨੀ ਸਟਾਰਟ ਕਰ ਦਿੰਦੇ ਆ। ਅਗਲੀ ਗੱਲ, ਇਹ ਦੁਨੀਆ ਤੁਹਾਨੂੰ ਮਿਟਾ ਦੇਵੇਗੀ। ਹੁਣ ਇੱਥੇ ਮਿਟਾਉਣ ਦਾ ਮਤਲਬ ਕੀ ਆ? ਜੇ ਤੁਸੀਂ ਬਹੁਤ ਜ਼ਿਆਦਾ ਨਰਮ ਦਿਲ ਇਨਸਾਨ ਬਣ ਕੇ ਇਸ ਦੁਨੀਆ ਦੇ ਵਿੱਚ ਰਹੋਗੇ ਨਾ, ਤਾਂ ਫਿਰ ਤੁਸੀਂ ਕਦੇ ਵੀ ਆਪਣੇ ਸੁਪਨੇ ਪੂਰੇ ਨਹੀਂ ਕਰ ਸਕਦੇ। ਲੋਕ ਤੁਹਾਡੀ ਊਰਜਾ, ਤੁਹਾਡਾ ਵਕਤ ਤੇ ਤੁਹਾਡੇ ਪੈਸੇ ਦੀ ਵਰਤੋਂ ਕਰਕੇ ਖੁਦ ਅੱਗੇ ਨਿਕਲ ਜਾਣਗੇ। ਤੇ ਆਹ ਗੱਲ ਸੁਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਵੀ ਤੁਹਾਡੇ ਨਾਲ ਇਦਾਂ ਹੋਇਆ ਕਦੇ, ਜਿੱਥੇ ਤੁਸੀਂ ਕਿਸੇ ਦੀ ਸਰੀਰਕ ਤੌਰ ਤੇ ਵੀ ਹੈਲਪ ਕੀਤੀ ਨਾਲ ਜਾ ਕੇ, ਜਿੱਥੇ ਤੁਸੀਂ ਕਿਸੇ ਦੀ ਪੈਸੇ ਦੇ ਤੌਰ ਤੇ ਵੀ ਹੈਲਪ ਕੀਤੀ, ਜਿੱਥੇ ਤੁਸੀਂ ਬੰਦੇ ਨੂੰ ਹੌਸਲਾ ਅਫਜ਼ਾਈ ਵੀ ਦਿੱਤਾ, ਪਰ ਉਹ ਬੰਦਾ ਤਾਂ ਕਾਮਯਾਬ ਹੋ ਗਿਆ ਤੇ ਕਾਮਯਾਬ ਹੋਣ ਤੋਂ ਬਾਅਦ ਉਹਨੇ ਤੁਹਾਨੂੰ ਨਕਾਰ ਦਿੱਤਾ, ਉਹਨੇ ਤੁਹਾਨੂੰ ਪਿੱਛੇ ਕਰ ਦਿੱਤਾ ਤੇ ਤੁਸੀਂ ਉੱਥੇ ਹੀ ਖੜੇ ਦੇ ਖੜੇ ਰਹਿ ਗਏ। ਤੇ ਇਸੇ ਨੂੰ ਕਹਿੰਦੇ ਆ ਵੀ ਤੁਹਾਡਾ ਭਵਿੱਖ ਮਿਟਾ ਦੇਣਾ, ਤੁਹਾਨੂੰ ਦੁਨੀਆ ਤੋਂ ਮਿਟਾ ਦੇਣਾ। ਲਾਸਟ ਤੇ ਹੈਗਾ ਆਖਰੀ ਸੰਦੇਸ਼, ਤੇ ਇਹਦਾ ਸਿੱਟਾ, ਇਹਦਾ ਰਿਜ਼ਲਟ ਕੀ ਨਿਕਲਦਾ? ਹੁਣ ਸਿੱਟਾ ਕੀ ਹੈ? ਚੰਗੇ ਬਣੋ ਆਪਣੇ ਲਈ, ਬੁਰੇ ਬਣੋ ਦੁਨੀਆ ਦੇ ਲਈ, ਇਹਨਾਂ ਲੋਕਾਂ ਦੇ ਲਈ। ਚੰਗੇ ਬਣੋ ਪਰ ਬੇਵਕੂਫ ਨਾ ਬਣੋ। ਲੋਕਾਂ ਨੂੰ ਜਾਂ ਹਰੇਕ ਨੂੰ ਇਹ ਮੌਕਾ ਨਾ ਦਿਓ ਕਿ ਜਿਹੜਾ ਕਿਹੜਾ ਆਵੇ ਤੁਹਾਨੂੰ ਬੇਵਕੂਫ ਬਣਾ ਕੇ ਚਲਿਆ ਜਾਵੇ, ਤੁਹਾਡਾ ਫਾਇਦਾ ਚੱਕ ਕੇ ਤੁਰਿਆ ਜਾਵੇ। ਹਮੇਸ਼ਾ ਆਪਣੇ ਆਪ ਨੂੰ ਪ੍ਰਾਇਓਰਟੀ ਦਿਓ, ਆਪਣੇ ਸੁਪਨਿਆਂ ਦੇ ਲਈ ਲੜੋ, ਆਪਣੀਆਂ ਹੱਦਾਂ ਤੈਅ ਕਰੋ, ਫੇਰ ਦੇਖਿਓ ਇਹੀ ਦੁਨੀਆ ਕਿਵੇਂ ਤੁਹਾਡੇ ਅੱਗੇ ਝੁਕਦੀ ਆ। ਪ੍ਰੈਕਟੀਕਲ ਤੌਰ ਤੇ ਵੀ ਜਾਂ ਕਹਿ ਲਓ ਮੇਰੇ ਖੁਦ ਦੇ ਵੀ ਕੁਝ ਐਕਸਪੀਰੀਅੰਸ ਹੈਗੇ ਆ। ਅੱਜ ਤੁਸੀਂ ਕਿਸੇ ਦੇ ਕਿੰਨਾ ਮਰਜ਼ੀ ਕੰਮ ਆਈ ਜਾਓ, ਕਿੰਨਾ ਤੁਸੀਂ ਕਿਸੇ ਦੇ ਲਈ ਚੰਗੇ ਬਣੀ ਜਾਓ, ਕਿੰਨਾ ਤੁਸੀਂ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਲਓ, ਪਰ ਜਿਹੜੇ ਲੋਕਾਂ ਦੇ ਲਈ ਤੁਸੀਂ ਇਹ ਸਭ ਕੁਝ ਕਰ ਰਹੇ ਆ ਨਾ, ਜਿਸ ਦਿਨ ਉਹ ਬੰਦੇ ਕਾਮਯਾਬ ਹੋ ਗਏ, ਉਹਨਾਂ ਨੇ ਤੁਹਾਨੂੰ ਪੁੱਛਣਾ ਤੱਕ ਨਹੀਂ। ਸੋ ਹੁਣ ਤੁਸੀਂ ਇਹਦੇ ਬਾਰੇ ਕੀ ਸੋਚਦੇ ਆ, ਮੈਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਜੀ।